ਦੋਸਤੋ, ਤੁਹਾਨੂੰ ਲੱਗਦਾ ਵੀ ਪੈਸਾ ਕਮਾਉਣ ਵਾਸਤੇ ਸਾਨੂੰ ਬਹੁਤ ਸਾਰੀ ਪੜ੍ਹਾਈ ਜਾਂ ਡਿਗਰੀ ਦੀ ਲੋੜ ਆ? ਮੇਰੇ ਹਿਸਾਬ ਨਾਲ ਤਾਂ ਨਹੀਂ। ਜੇਕਰ ਤੁਸੀਂ ਪੜ੍ਹ ਲਿਖ ਕੇ ਕਿਤੇ ਲੱਗ ਵੀ ਜਾਂਦੇ ਹੋ, ਵੱਧ ਤੋਂ ਵੱਧ ਤੁਸੀਂ 50 ਜਾਂ ਵੱਧ ਤੋਂ ਵੱਧ ਲੱਖ ਰੁਪਈਆ ਕਮਾ ਲਓਗੇ। ਪਰ ਜੇਕਰ ਤੁਸੀਂ ਆਪਦਾ ਬਿਜ਼ਨਸ ਕਰੋਗੇ, ਚਾਹੇ ਤੁਸੀਂ ਅਨਪੜ੍ਹ ਹੀ ਹੋ, ਤਾਂ ਤੁਸੀਂ ਲੱਖ ਤੋਂ ਵੀ ਵੱਧ ਕਮਾ ਸਕਦੇ ਹੋ। ਆਪਦਾ ਕੰਮ ਵੱਡਾ ਹੀ ਹੁੰਦਾ, ਕਿਸੇ ਦੀ ਗੁਲਾਮੀ ਕਰਨ ਨਾਲੋਂ ਆਪਦਾ ਕੰਮ ਕੀਤਾ ਚੰਗਾ ਬਾਈ ਜੀ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਜਿਹੜੀ ਕਿ ਸਿੱਧ ਕਰਦੀ ਆ ਵੀ ਪੜ੍ਹਾਈ ਤੋਂ ਇਲਾਵਾ, ਡਿਗਰੀ ਤੋਂ ਇਲਾਵਾ ਵੀ ਪੈਸਾ ਕਮਾਇਆ ਜਾ ਸਕਦਾ। ਕਿਵੇਂ? ਕਰਦੇ ਹਾਂ ਸਟਾਰਟ। ਤੇ ਦੋਸਤੋ, ਇੱਕ ਮੇਰਾ ਸੱਜਣ, ਅਸੀਂ 10ਵੀਂ ਚ ਪੜ੍ਹਦੇ ਸੀ, ਤੋਂ ਬਾਅਦ ਪਲੱਸ 1 ਕੀਤੀ, ਪਲੱਸ 2 ਕੀਤੀ। ਪਲੱਸ 2 ਚ ਮੈਂ ਇੰਗਲਿਸ਼ ਦੇ ਪੇਪਰ 'ਚੋਂ ਰਹਿ ਗਿਆ, ਉਹ ਵੀ ਇੰਗਲਿਸ਼ ਦੇ ਪੇਪਰ 'ਚੋਂ ਰਹਿ ਗਿਆ। ਉਸਨੇ ਪਤਾ ਨਹੀਂ ਉਸ ਤੋਂ ਬਾਅਦ ਦਿੱਤਾ ਕਿ ਨਹੀਂ ਦਿੱਤਾ, ਉਸ ਤੋਂ ਬਾਅਦ ਸਾਡੇ ਮੇਲੇ ਨਹੀਂ ਹੋਏ। ਤਾਂ ਦੋਸਤੋ, ਅਸੀਂ ਘੱਟੋ ਘੱਟ ਵੀ 7-8 ਸਾਲਾਂ ਬਾਅਦ ਮਿਲੇ ਹੋਵਾਂਗੇ ਇੱਕ ਜਗ੍ਹਾ ਤੇ, ਇੱਕ ਖਾਸ ਜਗ੍ਹਾ ਤੇ ਮਿਲੇ ਤੇ ਮੈਂ ਉਹਨੂੰ ਪਛਾਣ ਲਿਆ। ਮੈਂ ਕਿਹਾ, "ਵੀਰ ਕਿੱਦਾਂ, ਕੀ ਹਾਲ?" ਮੈਨੂੰ ਪਛਾਣਿਆ, ਕਹਿੰਦਾ, "ਹਾਂ ਯਾਰ ਮੱਲੀ, ਤੈਨੂੰ ਕਿਵੇਂ ਭੁੱਲ ਸਕਦੇ ਆ?" ਮੈਂ ਕਿਹਾ, "ਕਿਵੇਂ, ਇੱਥੇ ਕੀ ਕੰਮ ਕਰਦਾ?" ਕਹਿੰਦਾ, "ਯਾਰ ਆਪਣਾ ਸੈਂਟਰ ਆ।" ਮੈਂ ਕਿਹਾ, "ਯਾਰ ਸੈਂਟਰ ਕੋਈ ਹੋਣਾ ਠੀਕ ਠਾਕ ਜਿਹਾ।" ਕਹਿੰਦਾ, "ਆ ਚੱਲ, ਮੈਂ ਤੈਨੂੰ ਸੈਂਟਰ ਤੇ ਲੈ ਕੇ ਚੱਲਦਾ।" ਮੈਂ ਕਿਹਾ, "ਚੱਲ ਵੀ ਤੇਰੇ ਸੈਂਟਰ ਵੇਖ ਲੈਂਦੇ ਹਾਂ।" ਮੈਂ ਜਿੱਥੇ ਜਾ ਕੇ ਵੇਖਿਆ, ਉੱਥੇ ਆਈਲੈਟਸ ਦਾ ਬੋਰਡ ਲੱਗਿਆ। ਮੈਂ ਕਿਹਾ, "ਯਾਰ ਆਹ ਤੇਰਾ ਸੈਂਟਰ ਹੈ? ਆਈਲੈਟਸ ਸੈਂਟਰ ਹੈ ਤੇਰਾ?" ਮੈਂ ਕਿਹਾ, "ਤੂੰ ਤਾਂ ਗੁਰੂਆ ਪਲੱਸ 2 ਦੇ ਪੇਪਰ 'ਚੋਂ ਫੇਲ ਸੀਗਾ, ਇੰਗਲਿਸ਼ ਤੈਨੂੰ ਆਉਂਦੀ ਨਹੀਂ ਸੀ, ਤੇ ਇਹ ਸੈਂਟਰ ਕਿਵੇਂ ਖੋਲ੍ਹ ਲਿਆ ਤੂੰ?" ਕਹਿੰਦਾ, "ਮੱਲੀ, ਮੇਰਾ ਸੈਂਟਰ ਆ, ਟੈਨਸ਼ਨ ਕਿਉਂ ਲੈਨਾ, ਆ ਜਾ ਤੈਨੂੰ ਮੈਂ ਵਿਖਾਉਣਾ।" ਤੇ ਜਦੋਂ ਮੈਂ ਸੈਂਟਰ ਉਹਦਾ ਵੇਖਿਆ ਜਾ ਕੇ ਬਾਈ ਜੀ, ਉਹਦੇ 'ਚ 150 ਬੱਚਾ ਪੜ੍ਹ ਰਿਹਾ ਸੀ, ਚਾਰ ਸੈਸ਼ਨ ਸੀ, ਚਾਰ ਟੀਚਰ, ਵਧੀਆ ਕੁਆਲੀਫਾਈਡ ਟੀਚਰ, ਜਿਨ੍ਹਾਂ ਨੇ ਕਿ BA, MA ਕੀਤੀ ਹੋਈ ਇੰਗਲਿਸ਼ ਚੋਂ। ਕਿਸੇ ਦੇ 7 ਬੈਂਡ ਸੀ, ਕਿਸੇ ਦੇ 6.5 ਸੀ, ਕਿਸੇ ਦੇ 8 ਬੈਂਡ ਸੀ। ਤੇ ਉਹਨਾਂ ਕੁੜੀਆਂ ਨੇ ਫਾਈਲਾਂ ਲਾ ਰੱਖੀਆਂ ਸੀ ਕੈਨੇਡਾ, ਅਮਰੀਕਾ ਨੀ, ਜਿਨ੍ਹਾਂ ਦੇ ਕਿ ਵੀਜ਼ਾ ਨਹੀਂ ਆਇਆ ਸੀ, ਤੇ ਜਿੰਨਾ ਚਿਰ ਵੀਜ਼ਾ ਨਹੀਂ ਆਉਂਦਾ ਸੀ, ਓਨਾ ਚਿਰ ਉਹ ਇਹਦੇ ਸੈਂਟਰ ਦੇ ਵਿੱਚ ਪੜ੍ਹਾ ਰਹੀਆਂ ਸੀ। ਤੇ ਉਹ ਬਾਈ ਜਿਹੜਾ ਕਿ ਇੰਗਲਿਸ਼ ਦੇ ਪੇਪਰ 'ਚੋਂ ਫੇਲ ਸੀ, ਜਮਾਂ ਨਿਕੰਮਾ ਸੀ, ਮੇਰੇ ਵਰਗਾ ਸੀ, ਉਹ ਬੰਦਾ ਉਹਨਾਂ ਨੂੰ 20-20 ਹਜ਼ਾਰ ਰੁਪਈਆ ਤਨਖਾਹ ਤੇ ਰੱਖੀ ਖੜ੍ਹਾ ਸੀਗਾ, ਜਿਹੜੀਆਂ ਕਿ ਬਹੁਤ ਸਾਰੀਆਂ ਪੜ੍ਹੀਆਂ ਲਿਖੀਆਂ MA, BA ਕੀਤੀਆਂ ਕੁੜੀਆਂ ਨੂੰ, ਜਿਨ੍ਹਾਂ ਨੂੰ ਕਿ ਇੰਗਲਿਸ਼ ਫਰਾਟੇਦਾਰ ਆਉਂਦੀ ਸੀ, ਤੇ ਉਹ ਮਲੰਗ ਨੂੰ ਆਉਂਦਾ ਹੀ ਕੁਛ ਨਹੀਂ ਸੀ। ਮੈਂ ਹੈਰਾਨ ਰਹਿ ਗਿਆ। ਮੈਂ ਆਖਿਆ, ਯਾਰ ਮੈਨੂੰ ਸਾਲੀ ਗੱਲ ਨਾ ਪਚੇ ਵੀ ਭੈਣ ਦਾ ਵੀਰ ਮੇਰੇ ਨਾਲ ਪੜ੍ਹਦਾ ਰਿਹਾ ਤੇ ਇਹ ਅੱਜ ਇੰਨੀ ਦੂਰ ਪਹੁੰਚ ਗਿਆ, ਤੇ ਮੈਂ ਯਾਰ ਜਲਣ ਜਿਹੀ ਤਾਂ ਹੋਵੇ ਯਾਰ, ਹਨਾ। ਤੇ ਮੈਂ ਕਿਹਾ, "ਯਾਰ ਤੂੰ ਮੈਨੂੰ ਸੱਚੋ ਸੱਚ ਦੱਸ ਵੀ ਕੀਤਾ ਤੇ ਕੀਤਾ ਕਿਵੇਂ ਯਾਰ, ਇਹ ਸੈਂਟਰ ਤੂੰ ਖੋਲ੍ਹਿਆ ਤੇ ਖੋਲ੍ਹਿਆ ਕਿਵੇਂ ਯਾਰ?" ਮੈਂ ਕਿਹਾ, "ਯਾਰ ਤੂੰ ਮਲੰਗ, ਤੇਰੇ ਕੋਲ ਪੱਲੇ ਕੱਖ ਨਹੀਂ ਯਾਰ, ਕਿਵੇਂ ਖੋਲ੍ਹ ਲਿਆ ਦੱਸ?" ਉਹ ਕਹਿੰਦਾ, "ਮੱਲੀ, ਮੈਂ ਇਕੱਲੇ ਨੇ ਨਹੀਂ ਖੋਲ੍ਹਿਆ, ਅਸੀਂ ਇਹਦੇ 'ਚ ਤਿੰਨ ਪਾਰਟਨਰ ਆ, ਦੋ ਮੁੰਡੇ ਹੋਰ ਆ, ਉਹ ਥੋੜ੍ਹੇ ਜਿਹੇ ਸਹਿੰਦੇ ਘਰ ਦੇ ਆ, ਇੱਕ ਮੈਂ ਆ। ਚਲਾਉਣ ਵਾਲਾ ਇਹਨੂੰ ਮੈਂ ਆ, ਕਿਉਂਕਿ ਇੱਥੇ ਇੱਕ ਪਹਿਲਾਂ ਸੈਂਟਰ ਹੁੰਦਾ ਸੀ, ਉਹਦਾ ਮਾਲਕ ਜਿਹੜਾ ਉਹਦਾ ਮਾਲਕ ਸੀ, ਉਹਦੇ ਥੱਲੇ ਮੈਂ ਕੰਮ ਕਰਦਾ ਸੀ। ਇੱਥੇ ਮੈਂ ਚਾਹ ਪਾਣੀ ਦਾ ਕੰਮ ਕਰਦਾ ਹੁੰਦਾ ਸੀ, ਚਾਹ ਬਣਾ ਕੇ ਦੇਣੀ, ਸਾਫ਼ ਸਫਾਈ ਕਰਨੀ, ਮੈਨੂੰ 10 ਤੋਂ 12 ਹਜ਼ਾਰ ਰੁਪਏ ਤਨਖਾਹ ਦਿੰਦੇ ਸੀ। 3-4 ਸਾਲ ਮੈਂ ਉਹਨਾਂ ਦੇ ਕੰਮ ਕੀਤਾ ਤੇ ਮੈਨੂੰ ਸੈਂਟਰ ਦਾ ਪਤਾ ਲੱਗ ਗਿਆ ਵੀ ਕਿਵੇਂ ਚਲਾਉਣਾ, ਕਿੱਦਾਂ ਕਰਨਾ, ਕਿਵੇਂ ਮੈਨੂੰ ਸਾਰਾ ਮੈਨੇਜ ਕਰਨਾ ਆ ਗਿਆ। ਤੇ ਉਹ ਪਤੰਦਰ ਦਾ ਵੀਜ਼ਾ ਆ ਗਿਆ, ਉਹ ਕੈਨੇਡਾ ਟੱਪ ਗਿਆ ਤੇ ਮੈਂ ਆਖਿਆ ਵੀ ਲੈ ਵੀ ਸੱਜਣਾ, ਸੈਂਟਰ ਸੰਭਾਲ ਲਈਏ। ਤੇ ਮੈਂ ਦੋ ਯਾਰਾਂ ਕੋਲੇ ਗੱਲ ਕੀਤੀ, ਉਹ ਕਹਿੰਦੇ ਜੇ ਕਰ ਸਕਦਾ ਤੇ ਕਰ ਲੈ। ਅਸੀਂ ਸੈਂਟਰ ਵਾਲੇ ਨਾਲ ਗੱਲ ਕੀਤੀ, ਅਸੀਂ ਆਖਿਆ ਵੀ ਸੱਜਣਾ, ਤੇਰਾ ਮਹੀਨਾ ਸੈਂਟਰ ਆ ਵਿਹਲਾ, ਅਸੀਂ ਦੇਵਾਂਗੇ ਇਹਨੂੰ 10,000 ਰੁਪਇਆ ਕਿਰਾਇਆ।
ਅਸੀਂ ਆਖਿਆ ਵੀ ਸਾਨੂੰ 3-3 ਹਜ਼ਾਰ ਆਊਗਾ, ਜੇ ਨਾ ਚੱਲਿਆ ਠੀਕ ਆ, ਨਹੀਂ ਤਾਂ ਕਿਰਾਇਆ ਭਰ ਕੇ ਆਪਦੇ ਆਪਦੇ ਘਰੇ ਜਾਵਾਂਗੇ। ਅਸੀਂ ਕੀ ਕੀਤਾ, ਮੱਲੀ ਕਹਿੰਦਾ ਅਸੀਂ ਇਸ਼ਤਿਹਾਰ ਛਪਾ ਲਏ। ਅਸੀਂ ਆਖਿਆ ਵੀ 10,000 ਰੁਪਈਆ ਲੱਗਦਾ ਤੇ ਆਪਾਂ ਇਸ਼ਤਿਹਾਰ ਲਾ ਦਈਏ। ਉਹਨਾਂ ਨੇ ਕੀ ਕੀਤਾ ਵੀ ਉਸ ਜ਼ਿਲ੍ਹੇ ਦੇ ਵਿੱਚ ਇਸ਼ਤਿਹਾਰ ਲਾ ਤੇ। ਆਮ ਸੈਸ਼ਨ ਨਾਲੋਂ, ਆਮ ਜਿਹੜੇ ਆਈਲੈਟਸ ਸੈਂਟਰ ਆ ਉਹਨਾਂ ਨਾਲੋਂ ਮਹੀਨੇ ਦੀ ਘੱਟੋ ਘੱਟ 500 ਰੁਪਈਆ ਫੀਸ ਸਸਤੀ ਰੱਖੀ ਸੀ। ਤੇ ਕਹਿੰਦਾ ਵੀ ਦੇ ਦਣਾ ਦਨ ਫੋਨ, ਸਾਰੇ ਬਾਹਰ ਜਾਣ ਨੂੰ ਕਹਿੰਦਾ ਤਿਆਰ, ਸਾਰੇ ਆਈਲੈਟਸ ਕਰਨ ਨੂੰ ਤਿਆਰ। ਮੱਲੀ ਕਹਿੰਦਾ ਸਾਨੂੰ ਇੰਨੇ ਫੋਨ ਆਏ, ਅਸੀਂ ਕੀ ਕੀਤਾ, ਅਸੀਂ ਲਿਸਟ ਬਣਾ ਲਈ ਉਹਨਾਂ ਦੀ, ਜਿਹੜੇ ਜਿਹੜੇ ਸਾਨੂੰ ਫੋਨ ਆਏ ਉਹਨਾਂ ਦੇ ਨੰਬਰ ਨੋਟ ਪਤਾ ਕਰ ਲਿਆ। ਅਸੀਂ ਆਖਿਆ ਵੀ ਜਿੱਧਰ ਮਾਈ ਜੀ ਸੈਸ਼ਨ ਸ਼ੁਰੂ ਹੋਇਆ ਤੁਸੀਂ ਆਏ ਜੇ, 2 ਦਿਨ ਤੁਸੀਂ ਸਾਡੀਆਂ ਡੈਮੋ ਕਲਾਸਾਂ ਦੇਖਿਆ ਜੇ, ਜੇਕਰ ਚੰਗੀਆਂ ਲੱਗੀਆਂ ਤੁਸੀਂ ਜੁਆਇਨ ਕਰ ਲਿਆ ਜੇ। ਮੱਲੀ ਕਹਿੰਦਾ ਵੀ ਮੈਨੂੰ ਪਤਾ ਸੀ ਵੀ ਜਿਹੜੇ ਟੀਚਰ ਇੱਥੋਂ ਪੜ੍ਹਾ ਕੇ ਗਏ ਆ ਕਿੱਥੇ ਕਿੱਥੇ, ਸਾਨੂੰ ਚੰਗੇ ਟੀਚਰਾਂ ਦਾ ਪਤਾ ਸੀਗਾ। ਵੀ ਦੂਜੀ ਗੱਲ ਵੀ ਅਸੀਂ ਰੱਖਣੀਆਂ ਕੁੜੀਆਂ ਹੀ ਸੀ, ਕੁੜੀਆਂ ਹੁਸ਼ਿਆਰ ਵੀ ਹੁੰਦੀਆਂ ਨੇ। ਕਹਿੰਦਾ ਵੀ ਮੈਂ ਨਾ ਚੰਗੀ ਟੀਚਰਾਂ ਭਾਲ ਲਈਆਂ। ਕਹਿੰਦਾ ਆਹ ਜਿਹੜੀਆਂ ਚਾਰ ਟੀਚਰਾਂ ਨਾ, ਇਹਨਾਂ 'ਚੋਂ ਦੋ ਟੀਚਰਾਂ ਦੀ ਤਨਖਾਹ 20-20 ਹਜ਼ਾਰ ਆ ਤੇ ਦੋਵਾਂ ਦੀ 15-15 ਹਜ਼ਾਰ। ਕਹਿੰਦਾ ਇਹ ਸਾਰੀਆਂ ਕਹਿੰਦਾ MA ਤੋਂ ਪਲੱਸ ਹੀ ਆ ਪੜ੍ਹੀਆਂ, ਤੇ ਬਾਕੀ ਕਹਿੰਦਾ ਕਿਸੇ ਦੇ 8 ਬੈਂਡ ਆ, ਕਿਸੇ ਦੇ 7 ਆ, ਕਿਸੇ ਦੇ 6.5 ਆ। ਤੇ ਕਹਿੰਦਾ ਵੀ ਅਸੀਂ ਇਦਾਂ ਦਾ ਕਰਕੇ ਚੰਗੇ ਸੈਂਟਰਾਂ 'ਚ ਜਾ ਕੇ ਟੀਚਰਾਂ ਨਾਲ ਗੱਲ ਕੀਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਦਿਨੇ ਤਾਂ ਇੱਥੇ ਪੜ੍ਹਾਉਣੇ ਆ ਤੇ ਸ਼ਾਮ ਦਾ ਸੈਸ਼ਨ ਸਾਡੇ ਪੜ੍ਹਾ ਦਿਆ ਕਰੋ। ਜਦੋਂ ਅਸੀਂ ਬਈ ਜੀ ਇੱਕ ਦਿਨ ਰੱਖ ਲਿਆ ਬਈ, ਬੱਚੇ ਸਾਡੇ ਕੋਲੇ ਕਹਿੰਦਾ 200-250 ਬੱਚਾ ਹੋ ਗਿਆ, ਸਾਡੇ ਕਲਾਸਾਂ 'ਚ ਪੂਰੇ ਨਾ ਹੋਣ, ਤੇ ਅਸੀਂ 2 ਦਿਨ ਸਾਡੀਆਂ ਉਹ ਮੈਡਮਾਂ ਨੇ ਪੜ੍ਹਾਇਆ ਤੇ ਉਹਨਾਂ ਨੂੰ ਵੀ ਉਹਨਾਂ ਦੀ ਪੜ੍ਹਾਈ ਪਸੰਦ ਆ ਗਈ। ਤੇ ਤੀਜੇ ਦਿਨ ਬਈ ਇੱਥੇ ਐਡਮਿਸ਼ਨ ਚਾਲੂ ਹੋ ਗਈ। ਕਹਿੰਦਾ ਮੱਲੀ ਅਸੀਂ ਕੀ ਕੀਤਾ ਵੀ ਅਸੀਂ ਨਾ ਮਹੀਨੇ ਦੇ ਹੀ ਪੈਸੇ ਪਹਿਲਾਂ ਲੈ ਲੈਂਦੇ ਹੁੰਦੇ ਸੀ, ਵੀ ਜਿੰਨੇ ਪੜ੍ਹਨਾ ਬਈ ਮਹੀਨੇ ਦੇ ਪੈਸੇ ਦਵੇ ਪਹਿਲਾਂ। ਅਸੀਂ ਕੀ ਕੀਤਾ ਵੀ ਮਹੀਨੇ ਦੇ ਲੈ ਕੇ ਪੈਸੇ ਪਹਿਲਾਂ, ਤੇ ਬਈ ਮੈਡਮਾਂ ਦਿਨੇ ਤਾਂ ਉੱਥੇ ਪੜ੍ਹਾਉਣ ਤੇ ਸ਼ਾਮ ਨੂੰ ਕਹਿੰਦਾ ਸਾਡੇ ਇੱਥੇ ਪੜ੍ਹਾਉਣ, ਤੇ ਸਾਡਾ ਬਈ ਇੱਦਾਂ ਦਾ ਕਰਕੇ ਕੰਮ ਗਿਆ ਰੇੜ੍ਹ। ਤਾਂ ਸੱਜਣੋ ਦੇਖ ਲਓ ਵੀ ਉਹ ਬੰਦਾ ਇੰਨਾ ਕੋਈ ਖਾਸ ਡਿਗਰੀ ਨਹੀਂ ਸੀ, ਨਾ ਹੀ ਇੰਨਾ ਕੋਈ ਖਾਸ ਪੜ੍ਹਿਆ ਲਿਖਿਆ, ਨਾ ਉਹਨੂੰ ਇੰਗਲਿਸ਼ ਦਾ ਧੇਲਾ ਪਤਾ, ਸਿਰਫ ਉਹਨੂੰ ਇੰਨਾ ਪਤਾ ਸੀ ਵੀ ਇਹ ਕੰਮ ਹੁੰਦਾ ਕਿਵੇਂ ਆ। ਉਹਨੇ ਦਿਮਾਗ ਦੇ ਘੋੜੇ ਭਜਾਏ, ਉਹਨੇ ਆਪਦੇ ਯਾਰਾਂ ਦੋਸਤਾਂ ਨਾਲ ਗੱਲ ਕੀਤੀ ਜਿਨ੍ਹਾਂ ਨੇ ਕਿ ਉਹਦੇ 'ਚ ਪੈਸਾ ਇਨਵੈਸਟ ਕੀਤਾ। ਤੇ ਅੱਜ ਉਹ ਤਿੰਨੇ ਬੰਦੇ ਦੋਸਤੋ ਘੱਟੋ ਘੱਟ ਵੀ 200 ਬੱਚਾ ਉਹਨਾਂ ਦਾ ਸੁਬਾਹ ਆਉਂਦਾ ਤੇ 200 ਬੱਚਾ ਆਉਂਦਾ ਸ਼ਾਮ ਨੂੰ। ਤੇ ਮੈਨੂੰ ਲੱਗਦਾ ਜੀ 2000 ਤੋਂ 2500 ਰੁਪਈਆ ਉਹ ਇੱਕ ਬੱਚੇ ਤੋਂ ਲੈਂਦੇ ਆ ਮਹੀਨੇ ਦੀ ਫੀਸ, ਤੇ ਰੁਪਈਏ ਲੱਖਾਂ ਕਮਾ ਰਹੇ ਨੇ ਤਨਖਾਹਾਂ ਦੇ ਕੇ, ਖਰਚੇ ਕੱਢ ਕੇ, 15,000 ਰੁਪਈਆ ਸੈਂਟਰ ਵਾਲੇ ਨੂੰ ਖਰਚਾ ਦੇ ਕੇ, ਕਿਰਾਇਆ ਦੇ ਕੇ ਤੇ ਐਸ਼ ਕਰੀ ਜਾਂਦੇ ਦੋਸਤੋ। ਹੁਣ ਮੈਨੂੰ ਤੁਸੀਂ ਇੱਥੇ ਦੱਸੋ ਵੀ ਇੱਥੇ ਪੜ੍ਹਾਈ ਦੀ ਲੋੜ ਸੀ ਜਾਂ ਦਿਮਾਗ ਦੀ ਲੋੜ ਸੀ ਜਾਂ ਬਿਜ਼ਨਸ ਮਾਈਂਡ ਦੀ ਲੋੜ ਸੀ? ਤੁਸੀਂ ਕਦੀ ਵੇਖਿਆ ਨਾ, ਬਹੁਤ ਵੱਡੇ ਵੱਡੇ ਹਸਪੀਟਲ ਆ, ਅਪੋਲੋ ਲਾ ਲਓ, ਇਹਨਾਂ ਦੇ ਜਿਹੜੇ ਮਾਲਕ ਆ ਨਾ, ਉਹਨਾਂ ਨੂੰ ਡਾਕਟਰ ਦਾ ਡੀ ਵੀ ਨਹੀਂ ਪਤਾ, ਤੇ ਉਹਨਾਂ ਨੇ ਡਾਕਟਰ ਜਿਹੜੇ ਵੱਡੇ ਵੱਡੇ ਹਾਇਰ ਕਰ ਰੱਖੇ ਨੇ। ਤਾਂ ਮੇਰੇ ਹਿਸਾਬ ਨਾਲ ਦੋਸਤੋ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਨਹੀਂ, ਮੇਰੇ ਹਿਸਾਬ ਨਾਲ ਮਿਹਨਤ ਕਰਨਾ ਜ਼ਰੂਰੀ ਆ ਦਿਮਾਗ ਨਾਲ, ਹੱਥਾਂ ਦੀ ਮਿਹਨਤ ਨਹੀਂ। ਮਿਹਨਤ ਕਰੋ ਦਿਮਾਗ ਨਾਲ ਵੀ ਅਸੀਂ ਉਹ ਬੰਦਾ ਪੜ੍ਹਿਆ ਲਿਖਿਆ, ਉਹਨੇ MA ਕੀਤੀ ਆ, ਉਹਦੇ ਤੋਂ ਅਸੀਂ ਕਮਾਈ ਕਿਵੇਂ ਕਰਨੀ। ਕਿਉਂਕਿ ਅੱਜ ਕੱਲ੍ਹ ਜਿਹੜੇ ਪੜ੍ਹੇ ਲਿਖੇ ਨਾ, ਉਹਨਾਂ ਨੂੰ ਆਖੇ ਯਾਰ ਆ ਜਾ ਤੈਨੂੰ 40,000 ਰੁਪਇਆ ਤਨਖਾਹ ਦਿੰਦੇ, ਉਹ ਤੁਹਾਡੇ ਮਗਰ ਆ ਜਾਣਗੇ। ਪਰ ਉਹਦੇ ਵਾਸਤੇ ਤੁਹਾਡਾ ਦਿਮਾਗ ਹਾਈ ਲੈਵਲ ਹੋਣਾ ਚਾਹੀਦਾ। ਜੇਕਰ ਤੁਸੀਂ ਉਹਨਾਂ ਨੂੰ ਗੁਲਾਮ ਬਣਾਉਣਾ, ਪੜ੍ਹੇ ਲਿਖਿਆਂ ਨੂੰ ਜੇਕਰ ਤੁਸੀਂ ਗੁਲਾਮ ਬਣਾ ਲਿਆ, ਸਮਝੋ ਤੁਸੀਂ ਆਉਣ ਵਾਲਾ ਟਾਈਮ ਤੁਹਾਡਾ ਹੀ ਆ। ਹੁਣ ਅਡਾਨੀ ਅੰਬਾਨੀ ਆ, ਉਹ ਹਰੇਕ ਕੰਮ 'ਚ ਮਾਹਰ ਤਾਂ ਨਹੀਂ ਨਾ। ਜੇਕਰ ਉਹਨਾਂ ਨੇ ਦੇਖ ਲਓ ਹੁਣ ਜੀਓ ਦਾ ਕੰਮ ਆ, ਟੈਕਨੀਕਲ ਆਹ ਇਹਨਾਂ ਨੇ ਸਿੰਮਾਂ ਸੁੰਮਾਂ ਚਲਾ ਰਹੀਆਂ, ਪਰ ਉਹਨਾਂ ਦੇ ਉਹ ਮਾਹਰ ਤਾਂ ਨਹੀਂ, ਸਿਰਫ ਉਹਨਾਂ ਦਾ ਇੱਕ ਪ੍ਰੋਜੈਕਟ ਆ। ਉੱਥੇ ਉਹਨਾਂ ਨੇ ਬੰਦੇ ਰੱਖੇ ਹੋਏ ਆ। ਬੰਦੇ ਕਿਹੜੇ ਰੱਖੇ ਹੋਏ ਆ? ਆਪਦੇ ਨਾਲੋਂ ਵੀ ਜ਼ਿਆਦਾ ਕਾਬਲੀਅਤ ਵਾਲੇ, ਆਪਦੇ ਨਾਲੋਂ ਵੀ ਜ਼ਿਆਦਾ, ਤੇ ਉਹਨਾਂ ਦਾ ਉਹ ਮੁੱਲ ਪਾਉਂਦੇ ਆ। ਜਿਹਦੇ 'ਚ ਜਿਹਨੇ ਪੈਸਾ ਕਮਾਉਣਾ ਹੁੰਦਾ ਨਾ, ਜਿਹੜਾ ਬੰਦਾ ਬਿਜ਼ਨਸ ਮਾਈਂਡ ਹੁੰਦਾ ਨਾ, ਉਹਨੇ ਉਹੀ ਬੰਦਾ ਪਿਕ ਕਰਨਾ ਜਿਹਦੇ 'ਚ ਕਿ ਕਾਬਲੀਅਤ ਆ, ਉਹਦੀ ਸਕਿੱਲ ਜਿਹੜੀ ਉਹਨੇ ਸਕਿੱਲ ਉਹਦੀ ਖਰੀਦ ਕੇ ਉਸ ਸਕਿੱਲ ਤੋਂ ਉਹਨੇ ਉਹਦੇ ਤਿੱਗਣੇ ਚੌਗਣੇ ਪੈਸੇ ਬਣਾਉਣੇ ਆ ਉਸ ਦੀ ਸਕਿੱਲ ਨਾਲ। ਕੰਮ ਉਹ ਬੰਦਾ ਕਰ ਰਿਹਾ ਹੋਊਗਾ, ਉਸ ਦੇ ਕੰਮ ਤੋਂ ਉਹਨੇ 10 ਗੁਣਾ ਕਮਾਈ ਕਰ ਲੈਣੀ। ਨਾਲੇ ਤਾਂ ਉਹ ਬੰਦਾ ਖੁਸ਼, ਉਹ ਆਖੂਗਾ ਯਾਰ ਮੈਨੂੰ ਤਾਂ ਭੈਣ ਚੋ 60,000 ਰੁਪਈਆ ਤਨਖਾਹ ਮਿਲਦੀ, ਪਰ ਉਹਨੂੰ ਇਹ ਨਹੀਂ ਪਤਾ ਵੀ ਜਿਹੜਾ ਉਹਦਾ ਬੌਸ ਆ ਉਹਨੇ ਐ ਨਹੀਂ ਰੱਖਿਆ। ਅੱਜ ਕੱਲ੍ਹ ਕੋਈ ਵੀ ਬੰਦਾ ਤੁਹਾਡੀ ਵੈਲਿਊ ਤੋਂ ਬਿਨਾਂ ਨਹੀਂ ਰੱਖਦਾ, ਹਨਾ? ਤਾਂ ਇਸ ਕਰਕੇ ਦੋਸਤੋ ਸਕਿੱਲ ਵੱਡੀ ਨਹੀਂ ਹੁੰਦੀ, ਬਿਜ਼ਨਸ ਮਾਈਂਡ ਸਕਿੱਲ ਵੱਡੀ ਹੁੰਦੀ ਹੈ। ਜੇਕਰ ਤੁਹਾਡੇ 'ਚ ਦਿਮਾਗ ਹੈਗਾ, ਭਲਾਂ ਦੀ ਤੁਸੀਂ ਅਨਪੜ੍ਹ ਹੋ, ਜੇਕਰ ਤੁਹਾਨੂੰ ਪੈਸਾ ਕਮਾਉਣਾ ਆਉਂਦਾ ਨਾ, ਤਾਂ ਤੁਸੀਂ ਪੜ੍ਹੇ ਲਿਖੇ ਕੋਲੋਂ ਵੀ ਪੈਸਾ ਬਣਵਾ ਸਕਦੇ ਹੋ, ਉਸ ਨੂੰ ਵੀ ਖਵਾ ਸਕਦੇ ਹੋ ਤੇ ਆਪ ਉਹਦੇ ਤੋਂ ਤਿੱਗਣਾ ਚੌਗਣਾ ਕਮਾ ਸਕਦੇ ਹੋ। ਕਿਉਂਕਿ ਆਪਾਂ ਅੱਜ ਕੱਲ੍ਹ ਕੀ ਕਰਦੇ ਹਾਂ, ਪੜ੍ਹੋ ਬੇਟਾ ਪੜ੍ਹੋ, ਆਈਲੈਟਸ ਕਰੋ ਤੇ ਬਾਹਰ ਜਾਓ, ਬਸ ਆਹੀ ਆਪਣੇ 'ਚ ਰਹਿ ਗਿਆ।